ਸਤਿ ਸ਼੍ਰੀ ਅਕਾਲ ਜੀ ਸਾਰੇ ਦੋਸਤਾਂ ਨੂੰ, ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਨਵੇਂ ਵਲੌਗ ਵਿੱਚ। ਦੋਸਤੋ, ਮੈਂ ਜਾ ਰਿਹਾ ਗੁਰਦੁਆਰਾ ਸ਼ਹੀਦਾਂ ਸਾਹਿਬ। ਅੱਜ ਐਤਵਾਰ ਦਾ ਦਿਨ ਹੈ ਤੇ ਆਪਾਂ ਕਰ ਲਈ ਤਿਆਰੀ। ਚਾਰ ਕੁ ਵਜੇ ਦਾ ਟਾਈਮ ਹੈ। ਮੈਂ ਜ਼ਿਆਦਾਤਰ ਸ਼ਾਮ ਨੂੰ ਹੀ ਜਾਂਦਾ, ਫਿਰ ਸੇਵਾ ਕਰਕੇ ਉੱਧਰੋਂ ਸਾਢੇ ਕੁ ਛੇ ਵਜੇ ਵਾਪਸ ਆਵਾਂਗਾ। ਤੇ ਆ ਪੱਠੇ ਪੁੱਠੇ ਵੱਢ ਦਿੱਤੇ ਆ। ਸਤਵਿੰਦਰ ਘਰੇ ਹੀ, ਕਹਿੰਦਾ ਚਲੋ ਮੈਂ ਪਾ ਦੂੰਗਾ ਕੁਤਰ ਕੇ। ਸਿਰ ਸੁਰ ਨਹਾ ਕੇ ਆਪਾਂ ਨਹਾ ਧੋ ਕੇ ਆ ਗਏ ਹਾਂ। ਤੇ ਲਗਭਗ ਮੈਂ ਪੈਦਲ ਹੀ ਜਾਂਦਾ, ਕਿਉਂਕਿ ਘਰੇ ਫਿਰ ਸਵਾਰੀ ਕਈ ਵਾਰੀ ਨਹੀਂ ਹੁੰਦੀ, ਮੋਟਰਸਾਈਕਲ ਵਗੈਰਾ ਜੇ ਲੈ ਵੀ ਜਾਵਾਂ ਫਿਰ ਕਿਸੇ ਘਰੇ ਜ਼ਰੂਰਤ ਪਈ ਪਈ ਰਹਿੰਦੀ ਹੈ ਕਿਸੇ ਨਾ ਕਿਸੇ ਨੂੰ ਜਾਣ ਦੀ। ਤੇ ਤੇ ਰਸਤੇ 'ਚ ਤੁਹਾਨੂੰ ਇੱਕ ਚੀਜ਼ ਦਿਖਾਉਣਾ ਬਹੁਤ ਵਧੀਆ ਦੋਸਤੋ, ਬਹੁਤ ਸੋਹਣੇ ਫੁੱਲ ਦਿਖਾਉਣਾ ਹੈ। ਤੇ ਆਹ ਤੁਹਾਨੂੰ ਦਿਖਾਉਣਾ ਦੋਸਤੋ ਸਿੰਬਲ ਦਾ ਇਹ ਪੇੜ ਆ। ਦੇਖੋ ਇਹਨੂੰ ਕਿੰਨੇ ਸੋਹਣੇ ਸੋਹਣੇ ਲਾਲ ਫੁੱਲ ਲੱਗੇ, ਇੱਦਾਂ ਲੱਗਦੇ। ਇਸ ਤੋਂ ਬਾਅਦ ਫੁੱਲਾਂ ਦੇ ਵਿੱਚੋਂ ਨਾ ਇੱਕ ਰੂੰ ਰੂੰ ਜਿਹੇ ਵਰਗਾ ਨਿਕਲਦਾ ਏ ਤੇ ਬਹੁਤ ਵਧੀਆ ਫੁੱਲ ਲੱਗਦੇ ਆ, ਬਹੁਤ ਪਿਆਰੇ ਆ। ਸੜਕ ਦੇ ਨਾਲ ਨਾਲ, ਸਾਡੇ ਰਾਹ ਦੇ ਨਾਲ ਨਾਲ ਬਹੁਤ ਜ਼ਿਆਦਾ ਸਿੰਬਲ ਦੇ ਬੂਟੇ ਆ, ਪਰ ਹੁਣ ਥੋੜ੍ਹੇ ਵੱਢ ਵੁੱਢ ਦਿੱਤੇ ਆ, ਕਾਫੀ ਅੱਗੇ ਵੀ ਹੈਗੇ। ਤੇ ਆਹ ਇੱਕ ਫੁੱਲ ਲੱਗਿਆ, ਤੁਹਾਨੂੰ ਦਿਖਾਉਣਾ। ਆਹ ਦੇਖੋ ਜੀ, ਲੱਗਦਾ ਨਾ ਕਿੰਨਾ ਘੈਂਟ। ਆਹ ਦੇਖੋ ਜੀ ਫੁੱਲ, ਕਿੰਨਾ ਪਿਆਰਾ ਫੁੱਲ। ਇਹ ਹੈ ਸਿੰਬਲ ਦਾ ਫੁੱਲ। ਤੇ ਇਹਦੀ ਪਤਾ ਨਹੀਂ ਹਾਂ ਬਈਏ ਜਿਹੜੇ ਹੁੰਦੇ ਆ, ਇਹਦੀ ਆਹ ਵਾਲੀ ਚੀਜ਼ ਦੀ ਸਬਜ਼ੀ ਬਣਾਉਂਦੇ ਆ, ਬਹੁਤ ਸਵਾਦ ਕਹਿੰਦੇ ਬਣਦੀ ਹੈ। ਤੇ ਉਹ ਚੁੱਕ ਕੇ ਖੜਦੇ ਹੁੰਦੇ ਆ। ਤੇ ਇਸ ਤੋਂ ਬਾਅਦ ਨਾ ਇਹਦੇ ਵਿੱਚੋਂ, ਇਹੀ ਚੀਜ਼ ਦੇ ਵਿੱਚੋਂ ਆਹ ਜਿਹੜੀ ਇਹਦੇ ਵਿੱਚੋਂ ਰੂੰ ਰੂੰ ਜਿਹਾ ਨਿਕਲਦਾ ਹੈ। ਤੇ ਰੂੰ ਦੇ ਵਿੱਚ ਜਿਹੜੇ ਬੀਜ ਹੁੰਦੇ ਆ, ਬੜੇ ਸਵਾਦ ਲੱਗਦੇ, ਬਿਲਕੁਲ ਬਦਾਮਾਂ ਵਰਗੇ। ਅਸੀਂ ਛੋਟੇ ਹੁੰਦੇ ਖਾਂਦੇ ਹੁੰਦੇ ਸੀ। ਤੇ ਇਹ ਅਜੇ ਰੂੰ ਬਣਿਆ ਨਹੀਂ, ਅਜੇ ਫੁੱਲ ਹੀ ਹੈ ਇਹਦੇ ਪ੍ਰੋਪਰ ਖਿੜੇ। ਤੇ ਮੈਂ ਕਿਹਾ ਚਲੋ ਤੁਹਾਡੇ ਨਾਲ ਸ਼ੇਅਰ ਕਰ ਦਿੰਦਾ ਆਹ ਚੀਜ਼। ਹੈ ਨਾ ਘੈਂਟ ਚੀਜ਼। ਇੱਦਾਂ ਬਹੁਤ ਸੋਹਣੇ ਲੱਗਦੇ ਆ ਰਾਹ ਦੇ ਵਿੱਚ ਆ ਸਿੰਬਲ ਦੇ ਜਿੰਨੇ ਵੀ ਬੂਟੇ ਹੋਣਗੇ। ਹੁਣ ਤੁਸੀਂ ਦੇਖ ਸਕਦੇ ਹੋ ਸਭ ਟਾਹਲੀਆਂ ਜਿੰਨੀਆਂ ਵੀ ਰਾਹ ਦੇ ਨਾਲ ਨਾਲ ਸਭ ਹਰੀਆਂ ਹੋ ਗਈਆਂ, ਜੰਗਲ ਵੀ ਹਰਾ ਹੋ ਗਿਆ ਏ। ਤੇ ਉੱਧਰ ਹੈ ਸਾਡਾ ਪਿੰਡ, ਉਹ ਇੱਧਰ ਸਾਡਾ ਘਰ ਆ ਸਿੱਧੇ ਰਾਹ ਦੇ ਨਾਲ ਹੀ। ਤੇ ਆਹ ਦੇਖ ਸਕਦੇ ਹੋ ਤੁਸੀਂ ਸਭ ਖੇਤ ਖਾਲੀ ਹੋ ਚੁੱਕੇ ਨੇ ਗੰਨੇ ਦੇ, ਅਜੇ ਵੀ ਵਿਰਲਾ ਵਿਰਲਾ ਗੰਨਾ ਹੈਗਾ ਹੈ ਕਈਆਂ ਦਾ। ਤੇ ਆਹ ਟਾਹਲੀ ਆਹ ਸੁੱਕੀ ਆ ਜੇ, ਇਹ ਹਰੀ ਨਹੀਂ ਹੋਈ, ਮੈਨੂੰ ਲੱਗਦਾ ਸੁੱਕ ਹੀ ਗਈ ਹੈ। ਬਾਕੀ ਸਭ ਹਰੀਆਂ ਹੋ ਗਈਆਂ ਟਾਹਲੀਆਂ। ਸਭ ਲੋਕਾਂ ਨੇ ਹੁਣ ਗੰਨਾ ਜਿਨ੍ਹਾਂ ਨੇ ਆਪਣਾ ਕੱਢ ਕੁੱਢ ਕੇ ਬੀਜ ਦਿੱਤਾ ਏ, ਨਵੇਂ ਸਿਰੇ ਤੋਂ ਜਿਹੜਾ ਬੀਜਣਾ ਉਹ ਬੀਜ ਦਿੱਤਾ। ਜਿਹੜੀ ਪੇੜੀ ਹੁੰਦੀ ਹੈ, ਮਤਲਬ ਇੱਕ ਪੇੜੀ ਉਹਨੂੰ ਕਹਿੰਦੇ, ਜਿੱਦਾਂ ਆਹ ਪੱਤੀ ਸਾੜ ਦਿੱਤੀ ਹੈ ਤੇ ਹੁਣ ਇੱਥੇ ਫੇਰ ਦੁਬਾਰਾ ਗੰਨਾ ਉੱਗ ਜਾਣਾ ਏ। ਇੱਕ ਸਾਲ ਤਾਜ਼ਾ ਬੀਜ ਬੀਜਦੇ ਆ ਨਵਾਂ, ਉਸ ਤੋਂ ਬਾਅਦ ਅਗਲੇ ਸਾਲ ਫੇਰ ਇੱਦਾਂ ਹੀ ਮਤਲਬ ਹੋ ਜਾਂਦਾ, ਫੇਰ ਉੱਗ ਜਾਂਦਾ ਉੱਥੇ। ਤੇ ਉਸ ਤੋਂ ਬਾਅਦ ਫਿਰ ਤੀਜੀ ਵਾਰ ਫਿਰ ਨਵਾਂ ਫੇਰ ਲਾ ਲੈਂਦੇ, ਇੱਦਾਂ ਹੁੰਦਾ ਹੈ। ਤੇ ਹੁਣ ਦੇਖੋ ਕਿੰਨਾ ਸੋਹਣਾ ਵਿਊ ਲੱਗ ਰਿਹਾ ਹੈ। ਉਹ ਦੇਖੋ ਅਜੇ ਵੀ ਉਹ ਕਿਸੇ ਦੀ ਲੇਬਰ ਉੱਧਰ ਰਹਿੰਦੀ ਆ, ਖੇਤਾਂ ਦੇ ਕੋਲ ਹੀ ਲੇਬਰ ਬਹਿ ਜਾਂਦੀ ਹੈ, ਆਪਣਾ ਬਣਾ ਕੇ ਟੈਂਪਰੇਰੀ ਜਿਹਾ ਘਰ। ਤੇ ਗੰਨਾ ਗੁੰਨਾ ਛਿੱਲ ਕੇ ਫਿਰ ਜਦੋਂ ਸੀਜ਼ਨ ਮੁੱਕ ਜਾਂਦਾ ਫਿਰ ਚਲੇ ਜਾਂਦੀ ਹੈ। ਸਾਡੀ ਵੀ ਲੇਬਰ ਜਾਣ ਵਾਲੀ ਹੁਣ। ਤੇ ਤੇ ਤੁਸੀਂ ਆਹ ਖੇਤ ਦੇਖ ਸਕਦੇ ਹੋ, ਇਹ ਨਾ ਪਿਛਲੇ ਸਾਲ ਇਹਨਾਂ ਨੇ ਗੰਨਾ ਜਿਵੇਂ ਨਵੇਂ ਸਿਰੇ ਤੋਂ ਬੀਜਿਆ ਹੋਣਾ, ਤੇ ਇਸ ਸਾਲ ਆ ਦੇਖੋ ਇੱਦਾਂ ਵਾਹ ਦਿੱਤਾ ਪੱਤੀ ਪੁੱਤੀ ਸਾੜ ਕੇ, ਤੇ ਇਹ ਦੁਬਾਰਾ ਆਹ ਦੇਖੋ ਉੱਗ ਰਿਹਾ ਗੰਨਾ। ਇਹਨੂੰ ਕਹਿੰਦੇ ਪੇੜੀ। ਫਿਰ ਤਰਪੇੜੀ ਵੀ ਰੱਖ ਸਕਦੇ ਕਈ ਜਿਨ੍ਹਾਂ ਦਾ ਵਧੀਆ ਲੱਗੇ ਫਿਰ, ਨਹੀਂ ਤੇ ਫਿਰ ਨਵੇਂ ਸਿਰੇ ਤੋਂ ਫਿਰ ਦੂ ਤੀਜੀ ਵਾਰ ਫਿਰ ਨਵੇਂ ਸਿਰੇ ਤੋਂ ਬੀਜ ਦਿੰਦੇ ਗੰਨਾ। ਤੇ ਦੋਸਤੋ, ਗੱਲਾਂ ਕਰਦੇ ਕਰਦੇ ਆਪਾਂ ਅੱਧ ਤੋਂ ਥੋੜ੍ਹਾ ਜਿਹਾ ਅਗਾਂਹ ਹੀ ਆ ਗਏ ਹਾਂ। ਸਾਡੇ ਘਰ ਤੋਂ ਲੱਗਦੇ ਆ Gurudwara sahib ਜਾਣ ਦੇ ਜਾਣ 'ਚ ਮਤਲਬ ਹਾਂ ਪੈਦਲ ਜੇ ਜਾ ਰਹੇ ਹਾਂ ਪੰਦਰਾਂ ਕੁ ਮਿੰਟ ਲੱਗਦੇ, ਪੰਦਰਾਂ ਵੀਹ ਮਿੰਟ ਸਮਝ ਲਓ। ਤੇ ਮੈਂ ਅੱਧ ਤੋਂ ਥੋੜ੍ਹਾ ਜਿਹਾ ਅਗਾਂਹ ਹੀ ਆ ਗਿਆ ਏ, ਅੱਧਾ ਰਹਿ ਗਿਆ, ਹੁਣ ਅੱਗੇ ਪੱਕੀ ਸੜਕ ਆ ਜਾਣੀ ਹੈ ਫਿਰ Gurudwara sahib ਨੂੰ ਜਾਂਦੀ। ਤੇ ਇੱਧਰ ਮੈਂ ਕਿਹਾ ਤੁਹਾਨੂੰ ਥੋੜ੍ਹਾ ਜਿਹਾ ਜੰਗਲ ਦਾ ਵਿਊ ਦਿਖਾਦਾ। ਹੁਣ ਹਰਾ ਹਰਾ ਹੋ ਗਿਆ ਜੰਗਲ ਆ, ਸਭ ਸੁੱਕਾ ਸੁੱਕਾ ਸੀ ਨਾ, ਟਾਹਲੀਆਂ ਦੇਖੋ ਹਰੀਆਂ ਹਰੀਆਂ ਹੋ ਗਈਆਂ। ਤੇ ਲਓ ਜੀ ਦੋਸਤੋ, ਮੈਂ ਪੱਕੇ ਮੋੜ 'ਤੇ ਪਹੁੰਚ ਚੁੱਕਿਆ, ਇੱਧਰ ਨੂੰ ਆਪਾਂ ਮੁੜ ਜਾਣਾ ਹੈ। ਤੇ ਉਹ Gurudwara sahib ਹੁਣ ਇੱਥੋਂ ਦਿਖਣ ਲੱਗ ਗਏ, ਸੰਗਤਾਂ ਆ ਜਾ ਰਹੀਆਂ ਨੇ। ਤੇ ਆਹ ਦੇਖ ਸਕਦੇ ਹੋ ਤੁਸੀਂ ਪੱਕੀ ਸੜਕ, Gurudwara sahib ਉਹ ਰਹਿ ਗਿਆ। ਤੇ ਚਲੋ ਜੀ, ਥੋੜ੍ਹੀ ਦੇਰ ਤੱਕ ਆਪਾਂ ਪਹੁੰਚ ਜਾਣਾ ਬਸ, ਚਾਰ ਕੁ ਮਿੰਟਾਂ ਤੱਕ, ਚਾਰ ਪੰਜ, ਤੇ ਤੁਹਾਨੂੰ ਸਿੱਧਾ ਦਰਸ਼ਨ ਕਰਾਉਂਦੇ ਹਾਂ ਹੁਣ Gurudwara sahib ਦੇ।
ਪ੍ਰਹਿਲਾਦ ਤਰਾਇਆ ਹੰਕਾਰੀਆ, ਨਿੰਦਕਾ ਤੁਧ ਨਾਮ ਮੁਖ ਲਾਇਆ। ਜਾਣੈ ਨਾਨਕ ਐਸਾ ਨਰ ਸੇਵਿਆ, ਅੰਤਰ ਲੈ ਛਡਾਇਆ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਹਰੀ ਨਾ ਹੋਏ। ਬਲਿਹਾਰੀ ਕੁਦਰਤ ਵਸਿਆ, ਤੇਰਾ ਅੰਤ ਨਾ ਜਾਈ ਲਖਿਆ। ਜੋਤ ਮਹਿ ਦਾਤਾ ਕਲ ਕਲਾ ਭਰਪੂਰ ਰਹਿਆ। ਤੂੰ ਸੱਚਾ ਸਾਹਿਬ ਸਿਫਤ ਸੁਆਲਿਓ, ਜਿਸ ਕੀਤੀ ਸੋ ਪਾਇਆ। ਕਥਨਾ ਨ ਕਰਤੇ ਕੀਆ ਬਾਤਾ, ਜੋ ਕਿਛ ਕਰਨਾ ਸੋ ਕਰ ਰਹਿਆ। ਸੋ ਦਰ ਰਾਗ ਆਸਾ ਮਹਲਾ ਪਹਿਲਾ। ਏਕ ਓੰਕਾਰ ਸਤਿਗੁਰ ਪ੍ਰਸਾਦਿ। ਸੋ ਦਰ ਹਾਜਤ ਵਹਿ ਸਰਬ ਸਮਾਲੀ ਹੋਏ। ਕੀਮਤ ਪਾਏ ਨਾ ਕਹਿ ਜਾਏ, ਕਹਿਣ ਵਾਲੇ ਤੇਰੇ ਰਹਿ ਸਮਾਏ। ਵੱਡੇ ਮੇਰੇ ਸਾਹਿਬਾ ਗਹਿਰ ਗੰਭੀਰਾ, ਗੁਣੀ ਗਹੀਰਾ, ਕੋਇ ਨਾ ਜਾਣੈ।
ਤੇ ਲਓ ਜੀ, ਆਪਾਂ ਨੂੰ ਹੋ ਚੁੱਕਿਆ ਹਨੇਰਾ। ਆਪਾਂ Gurudwara sahib ਤੋਂ ਆ ਗਏ ਹਾਂ, ਆ ਮੋੜ ਤੇ ਆ ਗਏ ਸੀ। ਇੱਕ ਵੀਰ ਨਾਲ ਆ ਗਿਆ ਸੀ, ਉਹਨਾਂ ਨੇ ਗਾਂਹ ਜਾਣਾ ਸੀ ਅੱਗੇ ਮਹਿੰਗਾਪੁਰ ਵੱਲ, ਤੇ ਆਪਾਂ ਆਪਣੇ ਮੋੜ ਤੇ ਉਤਰ ਗਏ ਸੀ ਉਹਨਾਂ ਨਾਲ। ਤੇ ਹੁਣ ਰਹਿ ਗਿਆ ਇਹ ਥੋੜ੍ਹਾ ਜਿਹਾ, ਪੰਦਰਾਂ ਕੁ ਮਿੰਟ ਲੱਗ ਜਾਣੇ ਆ ਜਾਂਦੇ ਜਾਂਦੇ, ਤੇ ਹਨੇਰਾ ਹਨੇਰਾ ਜਿਹਾ ਹੋ ਗਿਆ ਆਪਾਂ ਨੂੰ, ਕਿਉਂਕਿ ਸੇਵਾ ਕਰਨ ਲੱਗ ਗਿਆ ਸੀ ਤੇ ਸ਼ਾਮ ਨੂੰ ਜਿਵੇਂ ਸੰਗਤ ਆਉਂਦੀ ਜਾਂਦੀ ਰਹਿੰਦੀ ਆ, ਤੇ ਤਾਂ ਕਰਕੇ ਫਿਰ ਆਪਾਂ ਲੱਗ ਗਏ ਸੇਵਾ ਕਰਨ। ਜਾ ਕੇ ਮੱਥਾ ਟੇਕਿਆ, ਥੋੜ੍ਹਾ ਚਿਰ ਬੈਠੇ, ਪ੍ਰਸ਼ਾਦ ਲਿਆ, ਪ੍ਰਸ਼ਾਦਾ ਛਕਿਆ ਤੇ ਫਿਰ ਆਪਾਂ ਸੇਵਾ ਕਰਨ ਲੱਗੇ ਲੰਗਰ ਹਾਲ 'ਚ। ਤੇ ਉਸ ਤੋਂ ਬਾਅਦ ਫਿਰ ਅਸੀਂ ਹੁਣ ਆ ਗਏ ਹਾਂ ਉਹਨਾਂ ਨਾਲ, ਤੇ ਮੈਂ ਆਪਣੇ ਮੋੜ 'ਤੇ ਉਤਰ ਗਿਆ ਸੀ ਇੱਧਰ, ਤੇ ਪਹੁੰਚ ਜਾਣਾ ਥੋੜ੍ਹੀ ਦੇਰ ਤੱਕ ਆਪਣੇ ਘਰੇ। ਮੈਨੂੰ ਵੈਸੇ ਵੀ ਇੱਦਾਂ ਚੰਗਾ ਲੱਗਦਾ, ਵਧੀਆ, ਕੋਈ ਦਿੱਕਤ ਨਹੀਂ ਹੈ। ਹੁਣ ਸਾਰਾ ਗੰਨਾ ਗੁੰਨਾ ਛਿੱਲਿਆ ਗਿਆ ਹੈ ਆਸੇ ਪਾਸੇ, ਤੇ ਥੋੜ੍ਹਾ ਬਹੁਤਾ ਹੈਗਾ ਫਿਰ ਵੀ ਗੰਨਾ ਕਿੰਨਾ ਹਜੇ, ਤੇ ਕੋਈ ਪਰਮਾਤਮਾ ਦੀ ਕਿਰਪਾ ਨਾਲ ਪਹੁੰਚ ਜਾਣਾ ਘਰੇ ਆਪਾਂ ਥੋੜ੍ਹੀ ਦੇਰ ਤੱਕ। ਮੇਰੀ ਫੋਟੋ ਵੀ ਕਿੰਨੀ ਕਾਲੀ ਆਈ ਜਾਂਦੀ। ਆਹ ਜੰਗਲ ਜਿਹਾ ਆ ਗਿਆ ਆਪਣਾ, ਦੇਖੋ ਜੀ, ਆਹ ਜੰਗਲ ਹੈ ਇੱਧਰ, ਸਭ ਸੁੰਨਸਾਨ ਹੋਈ ਪਈ ਹੈ। ਉਹ Gurudwara sahib ਹੈ, ਉਹ ਦੇਖੋ, ਆਹ ਪੀਲੀ ਨੀਲੀ ਨੀਲੀ ਲਾਈਟ ਜਗ ਰਹੀ ਹੈ, ਅਜੇ ਵੀ ਸੰਗਤਾਂ ਆ ਜਾ ਰਹੀਆਂ ਏ, ਤੇ ਬਹੁਤ ਸੁੰਨਸਾਨ ਹੋਈ ਪਈ ਹੈ, ਸਭ ਵਧੀਆ ਲੱਗ ਰਿਹਾ ਇੱਥੇ, ਸ਼ਾਂਤੀ ਹੈ ਇੱਕਦਮ। ਆਹ ਜੰਗਲ ਤੇ ਆਹ ਖੇਤ ਹੈ, ਤੇ ਉਹ ਆਪਣਾ ਗਾਂਹ ਜੀ ਅਜੇ ਘਰ ਆ ਬਹੁਤ ਦੂਰ। ਤੇ ਆ ਥੋੜ੍ਹੇ ਇੱਦਾਂ ਇੱਦਾਂ ਕਰਕੇ ਮੋੜ ਆ, ਤੇ ਬਸ ਉਹ ਲਾਈਟਾਂ ਜਗਣ ਦੀਆਂ, ਕੋਈ ਨਾ ਕੋਈ ਆ ਜਾ ਰਹੇ ਨੇ ਲੋਕ। ਦੋਸਤੋ, ਸਾਡਾ ਪਿੰਡ ਉਹ ਹੈ, ਆਹ ਦੇਖੋ ਲਾਈਟਾਂ ਜਗ ਰਹੀਆਂ ਕਿੰਨੀ ਦੂਰ। ਆਹ ਦੇਖੋ ਜਿੱਥੇ ਜਿੱਥੇ ਘਰ ਆ, ਇੱਧਰ ਵੀ ਘਰ ਆ ਨਾਲ ਨਾਲ ਨਾ, ਤੇ ਸਾਡਾ ਉਹ Gurudwara sahib ਦੀਆਂ ਲਾਈਟਾਂ ਜਗ ਰਹੀਆਂ, ਇੱਧਰ ਸਾਡਾ ਘਰ ਆ, ਉੱਧਰ ਇੱਕ ਹੋਰ ਘਰ ਆ, ਤੇ ਸਾਡੇ ਪਿੰਡ ਦੇ Gurudwara sahib 'ਚ ਵੀ ਪਾਠ ਕਰ ਰਹੇ ਬਾਬਾ ਜੀ। ਤੇ ਬਾਕੀ ਸਭ ਜੰਗਲ ਹੀ ਆ ਜੀ। ਹਨੇਰਾ ਜਿਹਾ ਹੋ ਗਿਆ ਆਪਾਂ ਨੂੰ, ਸੱਤ ਵੱਜਣ ਵਾਲੇ ਆ, ਬਸ ਪੰਜ ਸੱਤ ਮਿੰਟ ਰਹਿ ਗਏ ਸੱਤ ਵੱਜਣ 'ਚ, ਤੇ ਕੋਈ ਨਾ ਪਹੁੰਚ ਜਾਣਾ ਆਪਾਂ ਆਪਣੇ ਘਰੇ। ਤੇ ਆਪਾਂ ਹੁਣ ਵਲੋਗ ਕੰਟੀਨਿਊ ਨਹੀਂ ਕਰ ਸਕਦੇ, ਬਹੁਤ ਵੱਡਾ ਹੋ ਜਾਣਾ ਵਲੋਗ। ਤੇ ਆਪਾਂ ਵਾਹਿਗੁਰੂ ਦੀ ਕਿਰਪਾ ਨਾਲ ਆਰਾਮ ਨਾਲ ਆਪਣੇ ਘਰੇ ਪਹੁੰਚ ਜਾਣਾ ਹੈ। ਤੇ ਆਪਾਂ ਲੈਂਦੇ ਹਾਂ ਤੁਹਾਡੇ ਤੋਂ ਇਜਾਜ਼ਤ, ਕਰਦੇ ਹਾਂ ਵਲੋਗ ਦਾ ਇੱਥੇ ਐਂਡ। ਜੇ ਤੁਹਾਨੂੰ ਵਲੋਗ ਵਧੀਆ ਲੱਗਾ ਤਾਂ ਲਾਈਕ, ਸ਼ੇਅਰ, ਕਮੈਂਟ ਕਰਕੇ ਜ਼ਰੂਰ ਦੱਸਿਓ। ਚੈਨਲ 'ਤੇ ਤੁਸੀਂ ਪਹਿਲੀ ਵਾਰ ਆਏ ਹੋ ਤਾਂ ਚੈਨਲ ਨੂੰ ਪਲੀਜ਼ ਸਬਸਕ੍ਰਾਈਬ ਕਰਕੇ ਸਪੋਰਟ ਜ਼ਰੂਰ ਕਰਿਓ। ਪੂਰਾ ਵਲੋਗ ਦੇਖਣ ਲਈ ਤੁਹਾਡਾ ਸਾਰਿਆਂ ਦਾ ਦਿਲ ਤੋਂ ਧੰਨਵਾਦ ਜੀ। ਮਿਲਦੇ ਹਾਂ ਨਵੇਂ ਵਲੋਗ ਵਿੱਚ। ਬਾਏ ਬਾਏ ਜੀ ਸਾਰਿਆਂ ਨੂੰ।